ਪੰਜਾਬ ਦੇ ਸ਼ਹਿਰ ਫਾਜ਼ਿਲਕਾ ਬਾਰੇ ਅੱਜ ਗੱਲ ਕਰਾਂਗੇ। ਫਾਜ਼ਿਲਕਾ ਕਿਸ ਨੇ ਵਸਾਇਆ, ਕਦੋਂ ਵਸਾਇਆ ਤੇ ਫਾਜ਼ਿਲਕਾ ਜ਼ਿਲ੍ਹਾ ਕਦੋਂ ਬਣਿਆ, ਇਹ ਸਾਰੀ ਜਾਣਕਾਰੀ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੱਲ ਹੈਗੀ ਹੈ ਜੀ ਅਠਾਰਾਂ ਸੌ ਚੁਤਾਲੀ ਦੀ। ਇੱਕ ਗੋਰੇ ਅੰਗਰੇਜ਼ ਜਿਸ ਦਾ ਨਾਮ ਜੇ ਐਚ ਓਲੀਵਰ ਸੀ, ਉਸਨੇ ਫਾਜ਼ਿਲਕਾ ਸ਼ਹਿਰ ਵਸਾਇਆ। ਮਿਆਨ ਫਾਜ਼ਿਲ ਵੋਟੋ ਦੇ ਨਾਮ ਤੇ ਉਹਨਾਂ ਨੇ ਸ਼ਹਿਰ ਦਾ ਨਾਮ ਰੱਖਿਆ ਸੀ। ਇਹ ਜ਼ਮੀਨ ਪਹਿਲਾਂ ਬਹਾਵਲਪੁਰ ਦੇ ਪ੍ਰਿੰਸ ਕੋਲ ਹੋਇਆ ਕਰਦੀ ਸੀ। ਜੇ ਐਚ ਓਲੀਵਰ ਨੇ ਇੱਥੇ ਪਹਿਲਾਂ ਆਪਣਾ ਸ਼ਾਪਿੰਗ ਸੈਂਟਰ ਬਣਾਇਆ, ਕਿਉਂਕਿ ਇੱਥੋਂ ਦੀ ਜ਼ਮੀਨ ਜ਼ਿਆਦਾ ਉਪਜਾਊ ਨਹੀਂ ਸੀ ਤੇ ਸਾਰੇ ਪਾਸੇ ਝਾੜ ਬੂਟ ਉੱਗਿਆ ਹੋਇਆ ਸੀ। ਉਸ ਤੋਂ ਬਾਅਦ ਜੇ ਐਚ ਓਲੀਵਰ ਨੇ ਇਸ ਨੂੰ ਟ੍ਰੇਡਿੰਗ ਹੱਬ ਦੇ ਵਿੱਚ ਬਦਲ ਦਿੱਤਾ। ਇੱਥੇ ਪੰਜਾਬ ਤੇ ਸਿੰਧ ਦੇ ਵਿਚਕਾਰ ਵਪਾਰ ਹੋਇਆ ਕਰਦਾ ਸੀ। ਵੰਡ ਤੋਂ ਪਹਿਲਾਂ ਇੱਥੇ ਉੱਨ ਦਾ ਵਪਾਰ ਜ਼ਿਆਦਾਤਰ ਹੋਇਆ ਕਰਦਾ ਸੀ। ਫਾਜ਼ਿਲਕਾ ਬੰਗਲਾ ਦੇ ਨਾਮ ਨਾਲ ਵੀ ਮਸ਼ਹੂਰ ਹੈ। ਟਰਾਂਸ ਅਫਗਾਨਿਸਤਾਨ ਪਾਈਪਲਾਈਨ ਦਾ ਇਹ ਐਂਡ ਵਾਲਾ ਸਟੇਸ਼ਨ ਹੈ। ਸੰਨ ਅਠਾਰਾਂ ਸੌ ਚੁਰਾਸੀ ਵਿੱਚ ਫਾਜ਼ਿਲਕਾ ਨੂੰ ਫਿਰੋਜ਼ਪੁਰ ਡਿਸਟ੍ਰਿਕਟ ਦਾ ਹਿੱਸਾ ਬਣਾਇਆ ਗਿਆ ਤੇ ਪੱਚੀ ਜੁਲਾਈ ਦੋ ਹਜ਼ਾਰ ਗਿਆਰਾਂ ਨੂੰ ਫਾਜ਼ਿਲਕਾ ਨੂੰ ਅਲੱਗ ਤੋਂ ਜ਼ਿਲ੍ਹਾ ਘੋਸ਼ਿਤ ਕਰ ਦਿੱਤਾ ਗਿਆ। ਫਾਜ਼ਿਲਕਾ, ਅਬੋਹਰ ਤੇ ਜਲਾਲਾਬਾਦ ਇਸ ਦੀਆਂ ਤਹਿਸੀਲਾਂ ਬਣਾਈਆਂ ਗਈਆਂ। ਵੰਡ ਤੋਂ ਪਹਿਲਾਂ ਇੱਥੇ ਪੰਜਾਹ ਪਰਸੈਂਟ ਆਬਾਦੀ ਮੁਸਲਮਾਨਾਂ ਦੀ ਸੀ, ਜਿਹੜੇ ਉੱਨੀ ਸੌ ਸੰਤਾਲੀ ਤੋਂ ਬਾਅਦ ਪਾਕਿਸਤਾਨ ਜਾ ਕੇ ਵਸ ਗਏ। ਅੱਜ ਮੋਸਟਲੀ ਇੱਥੇ ਪੰਜਾਬੀ ਬੋਲੀ ਬੋਲੀ ਜਾਂਦੀ ਹੈ। ਤੋਸ਼ਾ ਮਠਿਆਈ ਫਾਜ਼ਿਲਕਾ ਦੀ ਬਹੁਤ ਜ਼ਿਆਦਾ ਮਸ਼ਹੂਰ ਹੈ ਤੇ ਪੰਜਾਬੀ ਜੁੱਤੀ ਫਾਜ਼ਿਲਕਾ ਦੀ ਸਾਰੀ ਦੁਨੀਆ ਦੇ ਵਿੱਚ ਮਸ਼ਹੂਰ ਹੈ। ਜੇਕਰ ਆਪਾਂ ਇੱਥੋਂ ਦੀਆਂ ਮਸ਼ਹੂਰ ਹਸਤੀਆਂ ਦੀ ਗੱਲ ਕਰੀਏ ਤਾਂ ਕ੍ਰਿਕਟਰ ਸ਼ੁਭਮਨ ਗਿੱਲ ਦਾ ਜਨਮ ਸਥਾਨ ਵੀ ਫਾਜ਼ਿਲਕਾ ਵਿੱਚ ਹੈ ਤੇ ਮਸ਼ਹੂਰ ਪੰਜਾਬੀ ਸਿੰਗਰ ਤੇ ਐਕਟਰ ਗੁਰਨਾਮ ਭੁੱਲਰ ਦਾ ਵੀ ਜਨਮ ਵਿੱਚ ਹੈ। ਜੇ ਮੌਸਮ ਦੀ ਗੱਲ ਕਰੀਏ ਤਾਂ ਫਾਜ਼ਿਲਕਾ ਦਾ ਮੌਸਮ ਜ਼ਿਆਦਾਤਰ ਗਰਮ ਤੇ ਖੁਸ਼ਕ ਰਹਿੰਦਾ ਹੈ, ਕਿਉਂਕਿ ਇੱਥੇ ਬਾਰਿਸ਼ ਬਹੁਤ ਘੱਟ ਹੁੰਦੀ ਹੈ। ਸੰਨ ਅਠਾਰਾਂ ਸੌ ਅਠਾਨਵੇਂ ਦੇ ਵਿੱਚ ਫਾਜ਼ਿਲਕਾ ਦੇ ਵਿੱਚ ਪਹਿਲੀ ਰੇਲਵੇ ਲਾਈਨ ਵਿਛਾਈ ਗਈ। ਫਾਜ਼ਿਲਕਾ ਰੇਲਵੇ ਜੰਕਸ਼ਨ ਅੱਜ ਵੀ ਅਬੋਹਰ, ਫਿਰੋਜ਼ਪੁਰ ਤੇ ਬਠਿੰਡਾ ਨਾਲ ਕਨੈਕਟਡ ਹੈ। ਨੈਸ਼ਨਲ ਹਾਈਵੇ ਸੱਤ ਦੇ ਨਾਲ ਫਾਜ਼ਿਲਕਾ ਪੰਜਾਬ ਦੇ ਦੂਸਰੇ ਸ਼ਹਿਰਾਂ ਦੇ ਨਾਲ ਜੁੜਿਆ ਹੋਇਆ ਹੈ। ਜੇਕਰ ਕ੍ਰਾਈਮ ਦੀ ਦੁਨੀਆ ਦੀ ਗੱਲ ਕਰੀਏ ਤਾਂ ਲਾਰੈਂਸ ਬਿਸ਼ਨੋਈ ਤੇ ਰੌਕੀ ਫਾਜ਼ਿਲਕਾ ਦਾ ਜਨਮ ਵੀ ਫਾਜ਼ਿਲਕਾ ਵਿੱਚ ਹੋਇਆ ਹੈ। ਬਾਕੀ ਜੇ ਇਸ ਤੋਂ ਇਲਾਵਾ ਕੋਈ ਜਾਣਕਾਰੀ ਰਹਿ ਗਈ ਹੋਵੇ ਤਾਂ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਸਾਂਝੀ ਕਰ ਸਕਦੇ ਹੋ। ਉਮੀਦ ਕਰਦੇ ਹਾਂ ਕਿ ਇਹ ਜਾਣਕਾਰੀ ਫਾਜ਼ਿਲਕਾ ਬਾਰੇ ਤੁਹਾਨੂੰ ਪਸੰਦ ਆਈ ਹੋਏਗੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਰੱਬ ਰਾਖਾ।